ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਿੱਖੀਵਿੰਡ SHO ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। MLA ਦਾ ਝੋਲੀ ਚੁੱਕ SHO ਮੁਰਦਾਬਾਦ। ਮੁਰਦਾਬਾਦ। MLA ਦੇ ਇਸ਼ਾਰੇ ਤੇ ਨੱਚਣ ਵਾਲਾ SHO ਮੁਰਦਾਬਾਦ। ਮੁਰਦਾਬਾਦ। ਹੱਕਾਂ ਲਈ ਜੋ ਲੜਦੇ ਲੋਕ, ਜੇਲ੍ਹਾਂ ਤੋਂ ਨਹੀਂ ਡਰਦੇ ਲੋਕ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੱਕ ਲੋਕ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਿੱਖੀਵਿੰਡ SHO ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੁੰਡਿਆਂ ਦਾ ਯਾਰ ਭਿੱਖੀਵਿੰਡ SHO ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਜ਼ਦੂਰਾਂ ਕਿਸਾਨਾਂ ਦਾ ਏਕਾ ਜਿੰਦਾਬਾਦ।
ਹਾਂਜੀ, ਕਿਸ ਸੰਬੰਧ ਵਿੱਚ ਧਰਨਾ ਲਾਇਆ ਜੀ?
ਮੈਂ ਚਮਨ ਲਾਲ ਦਰਾਜਕੇ, ਮੈਂ ਭਾਰਤੀ ਇਨਕਲਾਬੀ ਮਾਰਕਸਵਾਦੀ ਪਾਰਟੀ RMPI ਦਾ ਜ਼ਿਲ੍ਹਾ ਤਰਨਤਾਰਨ ਦਾ ਪ੍ਰਧਾਨ ਹਾਂ। ਅੱਜ ਅਸੀਂ ਪਾਰਟੀ ਦੇ ਪਲੇਟਫਾਰਮ ਤੋਂ SHO Bhikhiwind ਦੇ ਖਿਲਾਫ ਧਰਨਾ ਲਾ ਕੇ ਬੈਠੇ ਹਾਂ, ਕਿਉਂਕਿ ਬਰਨਿੰਗ ਇਸ਼ੂ ਆ ਜਿਹੜੇ ਅੱਜ ਦੇ ਧਰਨੇ ਦੇ। ਪਿੰਡ ਚੂੰਗ ਆ, ਪਿਛਲੇ ਦਿਨੀਂ ਪਿੰਡ 'ਚ ਚੁੰਘਾਂ 'ਚ ਗੁੰਡਾਗਰਦੀ ਕੀਤੀ ਆ ਗੈਂਗਸਟਰਾਂ ਵੱਲੋਂ, 13 ਮਜ਼ਦੂਰਾਂ ਦੇ ਘਰ ਵੱਢੇ ਆ, ਘਰਾਂ ਦੇ ਗੇਟ ਤੋੜ ਦਿੱਤੇ ਗਏ ਆ, ਉਹਨਾਂ ਦੀਆਂ ਟੈਂਕੀਆਂ ਗੋਲੀਆਂ ਮਾਰ-ਮਾਰ ਪਾੜ ਦਿੱਤੀਆਂ ਗਈਆਂ। ਅੱਜ 2 ਹਫ਼ਤੇ ਦਾ ਸਮਾਂ ਬੀਤ ਗਿਆ, SHO Bhikhiwind ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰ ਰਿਹਾ, ਉਹਨਾਂ ਦੀ ਪਿੱਠ ਥਾਪੜ ਰਿਹਾ। ਤੇ ਦੂਜਾ ਮਸਲਾ ਪਿੰਡ ਦਰਾਜਕੇ ਦਾ, ਉੱਥੇ ਵੀ ਦੋ ਧਿਰਾਂ 'ਚ ਕਿਸਾਨਾਂ ਦੇ ਅੰਦਰ ਝਗੜਾ ਹੋਇਆ ਤੇ ਇੱਕ ਔਰਤ ਦੀ ਉਂਗਲ ਤੋੜ ਦਿੱਤੀ ਗਈ ਆ, ਉਹਦਾ ਵੀ ਪਰਚਾ ਭਿੱਖੀਵਿੰਡ ਥਾਣੇ 'ਚ ਦਰਜ ਆ, ਉਹ ਵੀ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਰਿਹਾ। ਤੇ ਅਸੀਂ ਇਹ ਸਾਰੀ ਘਟਨਾ ਦੀ ਜਾਣਕਾਰੀ SSP Tarn Taran ਦੇ ਧਿਆਨ 'ਚ ਲਿਆਂਦੀ ਆ। ਜਿਹੜੀ ਵੀਡੀਓ ਬਣੀ ਸੀ ਉਹ ਲੜਾਈ ਦੀ, ਜਿਹੜੇ ਗੇਟ ਤੋੜੇ ਗਏ, ਉਹਦੀ ਵੀਡੀਓ SSP ਨੂੰ ਪਾਈ ਆ, DSP Bhikhiwind ਨੂੰ ਪਾਈ ਆ, ਪਰ ਦੋਸ਼ੀ ਅੱਜ ਵੀ ਦੰਦਨਾਉਂਦੇ ਫਿਰਦੇ ਆ। ਲਗਾਤਾਰ ਪੀੜਤ ਪਰਿਵਾਰਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਮਾਰਨ ਦੀਆਂ। ਅਸੀਂ ਤਾਂ ਜਾ ਕੇ SHO Bhikhiwind ਦੇ ਖਿਲਾਫ ਇਹ ਧਰਨਾ ਪਾਰਟੀ ਦੇ ਪਲੇਟਫਾਰਮ ਤੋਂ ਲੱਗਾ। ਜੇ ਸਾਡੀਆਂ ਮੰਗਾਂ ਵੱਲੇ ਧਿਆਨ ਨਾ ਦਿੱਤਾ ਗਿਆ ਤਾਂ ਆਉਣ ਵਾਲੇ ਸਮੇਂ 'ਚ ਅਸੀਂ ਪਾਰਟੀ ਦੀ ਮੀਟਿੰਗ ਕਰਕੇ DSP Bhikhiwind ਦੇ ਖਿਲਾਫ ਵੱਡਾ ਮੋਰਚਾ ਲਾਵਾਂਗੇ, ਜੋ ਜਿੱਤ ਤੱਕ ਜਾਰੀ ਰਹੂਗਾ।
ਗੁੰਡਿਆਂ ਦਾ ਯਾਰ ਭਿੱਖੀਵਿੰਡ SHO ਮੁਰਦਾਬਾਦ।
ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਜਿੰਦਾਬਾਦ। ਜਮਹੂਰੀ ਕਿਸਾਨ ਸਭਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।